ਜੀ ਨਮਸਤੇ ਮੈਂ ਤੁਹਾਡਾ ਆਪਣਾ ਹਜੂ ਸਿੰਘ ਬੈਂ ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼ਰੀਨਾਨਪੁਰ ਸਾਹਿਬ ਅੱਜ ਦੁਰਗਾਸ਼ਮੀ ਦੇ ਪਾਵਨ ਪਵਿੱਤਰ ਮੌਕੇ ਤੇ ਆਪ ਸਭ ਦੇ ਨਾਲ ਇੱਕ ਖੁਸ਼ੀ ਸਾਂਝੀ ਕਰਨ ਜਾ ਰਿਹਾ ਹਾਂ ਕਿ ਸਾਡੇ ਇਲਾਕੇ ਦੀਆਂ ਦੋ ਪ੍ਰਮੁੱਖ ਸੜਕਾਂ ਜੋ ਇੱਕ ਤਰ੍ਹਾਂ ਸਾਡੇ ਇਲਾਕੇ ਦੇ ਜਿਹੜੇ ਪ੍ਰਮੁੱਖ ਧਾਰਮਿਕ ਸਥਾਨ ਹੈ ਉਹਨਾਂ ਨੂੰ ਵੀ ਜੋੜਦਿਆਂ ਨੇ ਤੇ ਕਈ ਪਿੰਡ ਜਿਹੜੇ ਹੈ ਉਹਨਾਂ ਨੂੰ ਜੋੜਨ ਵਾਲੀਆਂ ਸੜਕਾਂ ਜਿਨ੍ਹਾਂ ਦੀ ਹਾਲਤ ਇਸ ਵਕਤ ਕਾਫੀ ਖਸਚਾ ਸੀ ਇੱਕ ਤੋਂ ਨਵੀਆਂ ਬਣਨ ਜਾ ਰਹੀਆਂ ਇੱਕ ਉਹ ਚੌੜੀਆਂ ਹੋ ਰਹੀਆਂ 10 ਫੁੱਟ ਤੋਂ 18 ਫੁੱਟ ਹੋ ਰਹੀਆਂ ਮੇਰੇ ਲੰਬੇ ਸਮੇਂ ਤੋਂ ਅਸੀਂ ਇਸ ਇਸ ਪ੍ਰਿਆਸ ਸੀ ਕਿ ਇਹ ਕਿ ਨ ਸੜਕਾਂ ਨੂੰ ਜਿਹੜਾ ਹੈ ਚੌੜਾ ਕੀਤਾ ਜਾਵੇ ਤੇ ਦੋਨੋਂ ਜਿਹੜੀਆਂ ਸੜਕਾਂ ਇਹ ਜਿਹੜਾ ਹੁਣ ਇਹਦਾ ਟੈਂਡਰ ਲੱਗਿਆ ਤੇ ਟੈਂਡਰ 8 ਅਕਤੂਬਰ ਨੂੰ ਖੁੱਲਣ ਗਿਆ ਇਹ ਦੋਨੋਂ ਸੜਕਾਂ ਹਨ ਇੱਕ ਸਾਡੀ ਜਿਹੜੇ ਨੰਗਲ ਦਾ ਪ੍ਰਮੁੱਖ ਧਾਰਮਿਕ ਸਥਾਨ ਹੈ ਜਿੱਥੇ ਮੇਰੀ ਵੀ ਨਿੱਜੀ ਆਸਥਾ ਹੈ ਸਾਡੇ ਅੰਜਲ ਫਾਮਾ ਕਾ ਮੰਦਿਰ ਤੋਂ ਲੈ ਕੇ ਹੰਬੇਾਲ ਨਿਕੋ ਨੰਗਲ ਡੁਕਲੀ ਮੇਕਪੁਰ ਬਾਨਕਪੁਰ ਤੋਂ ਲੈ ਕੇ ਮੇਨ ਰੂਟ ਤੱਕ ਜਿਹੜੀ ਸਾਡੀ ਨੰਗਲ ਨਨਪੁਰ ਸਬਮੀਟ ਲੂਡ ਹੈ ਇਹ ਕਈ ਪਿੰਡਾਂ ਨੂੰ ਜੋੜਦੀ ਹੈ ਤੇ ਸੜਕ ਜਿਹੜੀ ਹੈ ਇੱਕ ਤਰੀਕੇ ਨਾਲ ਉਹਨੇ ਬਾਈਪਾਸ ਦਾ ਕੰਮ ਕਰ ਉਹ ਜਿਹੜੀ ਨੰਗਲ ਦੇ ਉੱਪਰਲਾ ਜਿਹੜਾ ਨਾਕ ਹੈ ਕਿਰਨ ਏਰੀਆ ਜਾਂ ਸਾਰੇ ਉਹਨਾਂ ਨੂੰ ਜਿਹੜਾ ਹੈ ਬਹੁਤ ਮਾਣ ਚੁਗ ਜਿਹੜੇ ਸਾਡੇ ਬੱਚੇ ਜਿਹੜੇ ਆ ਪੜ੍ਹਨਿਆ ਬਜ਼ੁਰਗ ਉਹ ਇਸ ਰਸਤੇ ਦੇ ਰਾਹੀ ਹੋਣ ਜਦੋਂ ਚੌੜੀ ਹੋ ਜੂਗੀ ਸੜਕ ਤੇ ਸ਼ਾਨਦਾਰ ਬਣ ਜੂਗੀ ਯੂਜ਼ ਕਰ ਸਕਦੇ ਨੇ ਟਿਕ ਤਰੀਕੇ ਨਾਲ ਇੱਕ ਆਊਟਰ ਬਾਈਪਾਸ ਬਣੂਗਾ ਐਦਾਂ ਜਿਹੜੇ ਸਾਡਾ ਦੂਜਾ ਪ੍ਰਮੁੱਖ ਨੰਗਲ ਸ਼ਹਿਰ ਦਾ ਦੂਜਾ ਪ੍ਰਮੁੱਖ ਤਾਂ ਇੱਕ ਥਾਂ ਹੈ ਗੁਰਦੁਆਰਾ ਸ਼ਰੀਪਪੁਰ ਸਾਹਿਬ ਜਿੱਥੇ ਦਸਮ ਪਾਤਸ਼ਾਹ ਬਾਦਸ਼ਾਹ ਦਰਬੇਸ਼ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਚੁਪਈ ਸਾਹਿਬ ਦੀ ਰਚਨਾ ਕੀਤੀ ਸੀ ਬਾਸਪੁਰ ਤੋਂ ਲੈ ਕੇ ਸਵਾਮੀਪੁਰ ਖੇਡਾ ਬਾਗ ਤੱਕ ਚੜੀ ਹੈ ਐਂ ਅਖੀਰ ਤੱਕ ਜਿਹੜੀ ਸੜਕ ਹੈ ਇਹ ਵੀ ਇਸ ਵਕਤ ਕਾਫੀ ਬੁਰੀ ਹਾਲਤ ਹੈ ਖਸਤਾ ਲੱਗਦਾ ਹੈ ਇਹ ਬਿਲਕੁਲ ਨਵੀਂ ਵੀ ਬਣ ਰਹੀ ᱛੀ 18 ਫੁੱਟ ਹੋ ਰਹੀ ਹੈ ਇਹ ਸਾਡੇ ਇਲਾਕੇ ਦਾ ਪੰਜਾਬ ਦਾ ਸਭ ਤੋਂ ਸੋਹਣਾ ਏਰੀਆ ਹੈ ਸਵਾਮੀਪੁਰ ਖੇੜਾ ਬਾਗ ਪਿੰਗਵੜੀ ਖਿੰਗੜੀ ਇੰਨਾ ਸੋਹਣਾ ਇਲਾਕਾ ਹੈ ਇਹ ਜਿੱਥੇ ਜਦੋਂ ਇੱਥੇ ਸੜਕ ਚੌੜੀ ਹੋਊਗੀ ਤਾਂ ਇੱਥੇ ਟੂਰਿਜ਼ਮ ਵੀ ਬਹੁਤ ਫੈਲੂਗਾ ਜਿਹੜਾ ਸਾਡਾ ਇੱਥੇ ਇੱਕ ਟਿੰਡ ਸਿਟੀ ਬਣਾਉਣ ਦਾ ਸੁਪਨਾ ਉਸ ਨੂੰ ਵੀ ਜਿਹੜਾ ਹੈ ਹੋਰ ਇੱਥੇ ਇਨਵੈਸਟਰਸ ਆਣਗੇ ਤੇ ਇਸੇ ਰੀਰੀ ਡਿਵੈਲਪਮੈਂਟ ਹੋ ਸਕਦੀ ਹੈ ਇਹਨਾਂ ਦੋਨੋਂ ਸੜਕਾਂ ਦੇ ਨਾਲ ਇਹ ਪਿੰਡ ਜੋ ਨੰਗਲ ਦੇ ਕੋਚ ਬਸੇ ਹੋਏ ਪਿੰਡ ਨੇ ਪਰ ਹੁਣ ਤੱਕ ਅਣਦੇਖੇ ਸੀ ਅਣਗੋੜੇ ਸੀਗੇ ਇਹਨਾਂ ਪਿੰਡਾਂ ਦੇ ਵਿੱਚ ਵਿਕਾਸ ਦੀ ਲਹਿਰ ਵਿੱਚ ਹੈ ਜਿਹੜੀ ਤੇਜ਼ ਹੋਗੀ ਨਵੇਂ ਦੁਕਾਨਾਂ ਦੇ ਇਸੋਲੰਡ ਇੰਡਸਟਰੀ ਲਈ ਵੀ ਚਾਂਸਸ ਵਰਦੇ ਨੇ ਤੇ ਮੈਂ ਇਹ ਸਾਰੇ ਪਿੰਡ ਵਾਸੀਆਂ ਨੂੰ ਵਾਰਗਵਾਦਿੰਦਾ ਨੰਗਲ ਸ਼ਹਿਰ ਵਾਸੀਆਂ ਨੂੰ ਵਾਰਗਵਾਦਿੰਦਾ ਤੇ ਨਾਲ ਹੀ ਇੱਕ ਅਪਡੇਟ ਜਿਹੜੀ ਸਾਡੀ ਨੰਗਲ ਤੋਂ ਲੈ ਕੇ ਨਨਪੁਰ ਸਾਬ ਤੱਕ ਸੜਕ ਹੈ ਪਿਛਲੇ ਇੱਕ ਸੜਕ ਜਿਹੜੀ ਹੈ ਬਰਸਾਤਾਂ ਚ ਇਕਦਾਂ ਹੀ ਬਹੁਤ ਬੁਰੀ ਤਰ੍ਹਾਂ ਜਿੰਨ ਕੇ ਜਰ ਪੂਰੀ ਤਰ ਖੁੱਲ ਗਈ ਤੇ ਇੰਨੀ ਖਸਤਾ ਹਾਲਤ ਹੋ ਗਈ ਕਿ ਕਿਤੇ ਕਿਤੇ ਤਾਂ ਜਿਨੀ ਬਿਲਕੁਲ ਨਾ ਤੁਸੀਂ ਚੱਲ ਹੀ ਨਹੀਂ ਸਕਦੇ ਪਹਿਲੀ ਗੱਲ ਤਾਂ ਮੈਂ ਆਪ ਸਭ ਦਾ ਧੰਨਵਾਦ ਦਿੰਦਾ ਕਿ ਸਾਰੇ ਸਾਡੇ ਜਿਹੜੇ ਯੂਥ ਕਲੱਬ ਦੇ ਸਾਥੀ ਨੌਜਵਾਨ ਵੀਰੀ ਨੇ ਬਹੁਤ ਇੱਜ਼ਤ ਰੱਖੀ ਪਿਛਲੇ 1.5 ਤੋਂ 2 ਮਹੀਨੇ ਤੋਂ ਲੜ ਕੇ ਅੜ ਕੇ ਪਹਿਲਾ ਟੈਂਡਰ ਲਵਾਇਆ ਫਿਰ 11 ਸਤੰਬਰ ਨੂੰ ਟੈਂਡਰ ਖੋਲਿਆ ਇੱਕ ਕੋਈ ਠੇਕੇਦਾਰ ਆਇਆ ਸੀ ਫਿਰ ਉਹਦੀ ਅਜ ਪੂਰੇ ਇੱਕੀ ਕਾਫੀ ਸਰ ਅੱਜ ਜਿਹੜੀ ਉਹਦੀ ਅਪਰੂਵਲ ਫਾਈਨਲ ਮੈਂ ਅੱਥਰਲੇ ਪਹਿਲੇ ਕਮਿਟੀ ਨੂੰ ਚਿੱਠੀ ਭਾ ਦੂੰਗਾ ਉਹ ਟੈਂਡਰ ਅਲਾਟ ਹੋ ਗਿਆ ਸਾਰੀ ਪ੍ਰੋਬਲਮਾਂ ਮਿਨਿਸਟਰੀ ਆਫ ਰੋਡ ਐਂਡ ਟ੍ਰਾਂਸਪੋਰਟ ਹਾਈਵੇਜ਼ ਤੋਂ ਲੈ ਕੇ ਤੇ ਜਿਹਨਾਂ ਠੇਕੇਦਾਰ ਨੂੰ ਉਹਦੀ ਚਿੱਠੀ ਸੈਂਕਸ਼ਨ ਲੈਟਰ ਜਾ ਚੁੱਕੀ ਹੈ ਠੇਕੇਦਾਰ ਨਾਲ ਗੱਲ ਵੀ ਹੋ ਗਈ اگلے 2-3 ਦਿਨ ਤੱਕ ਲਈ ਦਸ਼ਹਿਰੀ ਕਰਕੇ ਲੇਬਰ ਗਈ ਹੋਈ ਹੈ ਉਹਨਾਂ ਪ੍ਰੋਮਿਸ ਕੀਤਾ ਕਿ ਅਗਲੇ 3-4 ਦਿਨਾਂ 'ਚ ਕਟਲੋ ਤੇ ਤਿੰਨ ਚਾਰ ਦਿਨ ਚਲੇ ਮੈਂ ਜਿਹੜਾ ਕੰਮ ਜਿਹੜਾ ਹੈ ਬਿਲਕੁਲ ਸ਼ੁਰੂ ਹੋ ਗਿਆ ਸਾਰੀ ਜਿਹੜੀ ਹੈ ਲੀਗਲ ਹਰਡਲਸ ਤੋਂ ਦੂਰ ਹੋ ਗਈਆਂ ਜਿਨ੍ਹਾਂ ਜਿਨ੍ਹਾਂ ਨੂੰ ਵੀ ਤਕਲੀਫ ਦਾ ਸਾਹਮਣਾ ਕਰਨਾ ਪਿਆ ਅਬ ਮੈਂ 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 ਬਤੌਰ ਤੇ ਕਮਿਸ਼ਨ ਨੂੰ ਤੋਂ ਸ਼ਮਾ ਮੰਗਦੇ ਨਾਲ ਹੀ ਜਿਹੜਾ ਸਾਡੇ ਨੰਗਲ ਵਾਲੇ ਪਾਸੇ ਜਿਹੜੇ ਨੰਗਲ ਐਸਡੀਐਮ ਦੇ ਪਿੰਡ ਹੈ ਉਹ ਕਲੀਅਰ ਹੋ ਗਿਆ ਨਨਪੁਰ ਸਾਹਿਬ ਦੇ ਕੁਝ ਪਿੰਡ ਰਹਿੰਦੇ ਫੋਗ ਲੇਨਿੰਗਾਸ ਤੇ ਅਗਲੇ ਹਫਤੇ ਅਸੀਂ ਜਿੰਨੇ ਸਾਡੇ 32 ਪਿੰਡਾਂ ਨੇ ਉਹਨਾਂ ਦੇ ਸਰਪੰਚ ਸੇਵਾ ਨਾਲ ਮੀਟਿੰਗ ਕਰਕੇ ਡਿਜ਼ਾਈਨ ਇੱਕ ਵਾਰੀ ਚੈੱਕ ਕਰਾ ਕੇ ਐਕਵੀਜ਼ੀਸ਼ਨ ਦਾ ਕੰਮ ਵੀ ਸ਼ੁਰੂ ਹੋ ਜਾਊਗਾ ਜਿਹੜੀ ਚਾਰ ਮਾਰਗੀ ਹੋਣੀ ਹੈ ਪਰ ਉਦੋਂ ਤੱਕ ਜਿਹੜੀ ਰਾਹਤ ਵਾਲੀ ਗੱਲ ਹੈ ਕਿ ਜਿਹੜੀ ਸੜਕ ਦੀ ਬਰੰਬਤ ਦਾ ਕੰਮ ਹੈ ਉਹ ਬਿਲਕੁਲ ਹੈ ਸੜਕ ਜਿਹੜੀ ਅਗਲੇ 15 ਦਿਨ ਚੰਚੈਂ ਫਾਈਨ ਹੋ ਜੂਗੀ ਐ कोई दिक्कत नहीं होगी आप सब ली बहुत बहुत धन्यवाद ये सब कुछ थोड़े करके ही हो रहा है चमका जो जो वादे किए यही बोझ होंदया के उतर सकी जी उम्मीदा खरे उतर सकी मैं सारे पिंड वासियों बहुत बहुत मुबारकबाद देंदा है अठ अक्तूबर इन्होंने दोनों सड़कों का जरा टेंडर खुलजुगा तो फिर उस कुछ दिनों काम भी शुरू हो जागा धनबाद जी